ਤੇ ਅੱਜ ਤੁਹਾਨੂੰ ਦੱਸਦੇ ਹਾਂ ਤਰੀਕਾ ਕਿ ਕਿੱਦਾਂ ਆਪਾਂ ਬੂਟਾ ਕਿਵੇਂ ਲਾਉਣਾ ਹੈ, ਉਹਦੇ ਥੱਲੇ ਕੀ ਪਾਉਣਾ ਹੈ, ਗਮਲੇ 'ਚ ਕਿੰਨੇ ਮੋਰੇ ਕੱਢਣੇ ਹੈ, ਕਿਹੜੀ ਖੁਰਾਕ ਦੇਣੀ ਹੈ, ਕਿੰਨਾ ਪਾਣੀ ਪਾਉਣਾ ਹੈ। ਸੋ ਸਾਰੀ ਜਾਣਕਾਰੀ ਪ੍ਰੋਪਰ ਤੁਹਾਨੂੰ ਦੇਣ ਜਾ ਰਹੇ ਹਾਂ। ਸੋ ਤੁਸੀਂ ਜੁੜੇ ਰਹੋ Dev Greenland Nursery and Dev Live Radio YouTube, Facebook ਤੇ Instagram channel ਦੇ ਨਾਲ। ਤੇ ਆਓ ਤੁਹਾਨੂੰ ਦੱਸਦੇ ਹਾਂ ਜੀ ਅੱਜ ਬੂਟਾ ਕਿਵੇਂ ਲਾਉਣਾ ਹੈ। ਸਭ ਤੋਂ ਪਹਿਲਾਂ ਇਹ ਜਿਹੜਾ ਗਮਲਾ ਹੈ, ਇਹ ਤਿਆਰ ਹੋ ਚੁੱਕਿਆ ਹੈ। ਇਹਨੂੰ ਸਾਈਡਾਂ ਤੇ ਵੀ ਆਪਾਂ ਜਿਹੜੇ ਮੋਰੇ, ਚਾਰ ਮੋਰੇ ਮਾਰਤੇ ਹੈ। ਤੇ ਸਭ ਤੋਂ ਪਹਿਲਾਂ ਆਪਾਂ ਥੱਲੇ ਕੀ ਪਾਉਣਾ ਹੈ? ਆਹ ਦੇਖੋ, ਸਭ ਤੋਂ ਵੱਡੀ ਗਲਤੀ ਆਪਾਂ ਕਰਦੇ ਹਾਂ, ਥੱਲੇ ਆਪਾਂ ਕੁਝ ਨਹੀਂ ਪਾਉਂਦੇ। ਇਹ ਸਾਰੇ ਜਿਹੜਾ ਸੌਦਾ ਇਹ ਫ੍ਰੀ ਵਾਲਾ ਹੈ। ਇਹ ਜਿਹੜੀ ਪਿੱਲੀ ਇੱਟ ਹੁੰਦੀ ਹੈ ਆਪਣੀ, ਜਿਹੜੀ ਪੂਰੀ ਪਕਾਈ ਨਹੀਂ ਹੁੰਦੀ ਭੱਠੇ ਦੀ, ਉਹ ਇੱਟ ਕੁੱਟ ਕੇ ਥੱਲੇ ਦੋ ਇੱਟਾਂ ਕੁੱਟੀਆਂ, ਇੱਟਾਂ ਵੀ ਨਹੀਂ ਕੁੱਟੀਆਂ ਕਿਉਂਕਿ ਇੱਟ ਵੀ ਕਾਫੀ ਮਹਿੰਗੀ ਹੈ, ਛੇ ਸੱਤ ਰੁਪਏ ਦੀ ਇੱਟ ਹੈ। ਬਾਕੀ ਜਿਹੜੇ ਰੋੜੇ ਆਮ ਵੇਸਟੇਜ ਹੁੰਦੇ ਆ ਉਹ ਕੁੱਟੇ ਆ, ਰੋੜੀ ਕਹਿ ਸਕਦੇ ਆਪਾਂ। ਸਭ ਤੋਂ ਪਹਿਲਾਂ ਗਮਲੇ ਥੱਲੇ ਆਪਾਂ ਇਹ ਪਾਵਾਂਗੇ, ਇਹ ਗਮਲਾ ਹੈ। ਇਹਦੇ ਨਾਲ ਕੀ ਹੋਊਗਾ, ਜਿੰਨੀ ਓਵਰ ਵਾਟਰਿੰਗ ਹੋਊਗੀ ਆਪਣੀ, ਕਦੇ ਵੀ ਪਾਣੀ ਵੱਧ ਲੱਗ ਜਾਂਦਾ ਜਾਂ ਬਾਰਿਸ਼ ਦੇ ਵਿੱਚ ਆਪਣਾ ਗਮਲਾ ਪਿਆ ਹੈ, ਸਾਰਾ A to Z ਜਿਹੜਾ ਰੀਜ਼ਨ ਹੀ ਹੈ ਨਾ ਚੱਲਣ ਦਾ। ਸੋ ਮੈਂ ਆਪਣੇ ਗਮਲੇ ਤੁਹਾਨੂੰ ਸਕਰੀਨ ਦੇ ਉੱਪਰ ਫਲੈਸ਼ ਕਰ ਰਿਹਾ, ਜਿਹੜੇ ਆਪਣੇ ਲੱਗੇ ਹੋਏ ਆ ਗਮਲੇ, ਤੇ ਗਮਲਿਆਂ ਦੇ ਵਿੱਚ ਕਿੰਨਾ ਵਧੀਆ ਸਕਸੈਸ ਹੋਏ ਨੇ ਬੂਟੇ। ਸੋ ਉਹਦਾ ਕਾਰਨ ਕੀ ਹੈ? ਹੁਣ ਕਈ ਵੀਰ ਪੁੱਛਦੇ ਆ ਵੀ ਆਪਣਾ ਥੋੜੀ ਰੋੜੀ ਹੋਰ ਪਾਵਾਂਗੇ, ਕਹਿੰਦੇ ਵੀ ਨਰਸਰੀ ਦੇ ਵਿੱਚ ਜਿਹੜੇ ਬੂਟੇ ਆ ਉਹ ਬਹੁਤ, ਆਪ ਦੇਖੋ ਚੀਕੂ ਲੱਗੇ ਪਏ ਆ ਸਾਡੇ, ਆਹ ਚੀਕੂ ਲੱਗੇ ਹੋਏ ਆ, ਆ ਭਰਿਆ ਪਿਆ ਬੂਟਾ ਚੀਕੂਆਂ ਨਾਲ। ਇਹਦਾ ਰੀਜ਼ਨ ਕੀ ਹੈ, ਕਾਰਨ ਕੀ ਹੈ ਕਿ ਪ੍ਰੋਸੈਸ ਹੈ ਇੱਕ ਬੂਟਾ ਲਾਉਣ ਦਾ। ਸੋ ਇਸ ਕਰਕੇ ਤੁਹਾਨੂੰ ਪ੍ਰੋਪਰ ਜਾਣਕਾਰੀ ਦੇਣੀ ਹੈ, ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰੋ ਯਾਰਾਂ ਦੋਸਤਾਂ ਦੇ ਨਾਲ। ਬੂਟੇ ਬਹੁਤ ਜਿਹੜੇ ਜੇ ਚੰਗੀ ਕੁਆਲਿਟੀ ਦੇ ਲਵਾਂਗੇ ਤਾਂ ਉਹਦੇ ਉੱਤੇ ਪੈਸੇ ਲੱਗਦੇ ਆ। ਸੋ ਬੂਟੇ ਨੂੰ ਲਾਉਣਾ, ਮੇਰੇ ਘਰ ਦੇ ਵਿੱਚ ਆਲੂ ਬੁਖਾਰੇ ਦੇ ਬੂਟੇ ਲੱਗੇ ਹੋਏ ਆ, ਬਹੁਤ ਵਧੀਆ ਫਲ ਆਉਂਦਾ ਹੈ। ਉਹਦਾ ਕਾਰਨ ਕੀ ਹੈ? ਉਹਨੂੰ ਲਾਉਣ ਵੇਲੇ ਸਾਰੀ ਟ੍ਰਿਕ ਜਿਹੜੀ ਹੋਣੀ ਹੈ। ਸੋ ਇੱਕ ਅੱਜ ਤੁਹਾਨੂੰ ਦੱਸਾਂਗੇ ਗਮਲੇ 'ਚ ਬੂਟਾ ਕਿਵੇਂ ਸਕਸੈਸ ਕਰਨਾ ਹੈ, ਤੇ ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਧਰਤੀ ਵਿੱਚ ਬੂਟਾ ਲਾਉਣਾ ਹੈ, ਉਹ ਥੋੜਾ ਜਿਹਾ ਅਲੱਗ ਪ੍ਰੋਸੈਸ ਹੁੰਦਾ ਹੈ, ਉਹਦਾ ਥੋੜਾ ਜਿਹਾ ਜਿਹੜਾ ਖੱਡਾ ਹੈ ਉਹ ਚੌੜਾ ਮਾਰਨਾ ਪੈਂਦਾ ਹੈ। ਸੋ ਉਹਦੇ ਬਾਰੇ ਅਲੱਗ ਤੋਂ ਵੀਡੀਓ ਬਣਾਵਾਂਗੇ। ਗਮਲੇ ਨੂੰ ਲੈ ਲੈਣਾ ਹੈ, ਗਮਲੇ ਦਾ ਇੱਕ ਮੋਰਾ ਪਹਿਲਾਂ ਕੰਪਨੀ ਵੱਲੋਂ ਹੀ ਆਉਂਦਾ, ਕੋਈ ਵੀ ਜਿਹੜੀ ਕੰਪਨੀ ਤਿਆਰ ਕਰਦੀ ਹੈ ਗਮਲਿਆਂ ਨੂੰ ਤਾਂ ਉਹਦਾ ਇੱਕ ਮੋਰਾ ਥੱਲੇ ਸੈਂਟਰ 'ਚ ਹੁੰਦਾ, ਹੋਰ ਉਹਨੂੰ ਮੋਰੇ ਨਹੀਂ ਹੁੰਦੇ। ਪਰ ਆਪਾਂ ਨੇ ਕੀ ਕਰਿਆ, ਆਪਾਂ ਨੇ ਐਦਾਂ ਦੇ ਚਾਰ ਮੋਰੇ ਮਾਰਤੇ ਆ, ਜਿਵੇਂ ਥੱਲੇ ਚਾਰੇ ਪਾਸੇ ਤੁਹਾਨੂੰ ਦਿਖਾਇਆ ਸੀਗਾ ਵੀਡੀਓ ਵਿੱਚ, ਚਾਰ ਮੋਰੇ ਮਾਰੇ ਆ। ਸਭ ਤੋਂ ਪਹਿਲਾਂ ਵਿੱਚ ਰੋੜੀ ਪਾਤੀ ਹੈ। ਜੇ ਤੁਹਾਡੇ ਕੋਲ ਨਹੀਂ ਕਿਤੇ ਰੋੜੇ ਮਿਲਦੇ ਤਾਂ ਭੱਠਿਆਂ ਤੋਂ ਆਮ ਰੋੜੀ ਮਿਲ ਜਾਂਦੀ ਹੈ, ਜਿਹੜੀ ਆਪਾਂ ਫਰਸ਼ ਲਾਉਣ ਵੇਲੇ ਥੱਲੇ ਲਾਉਂਦੇ ਆ। ਸੋ ਇਹ ਉਹ ਰੋੜੀ ਪਾਈ ਹੈ। ਹੁਣ ਕੀ ਕਰਾਂਗੇ, ਇਹਦੇ ਵਿੱਚ ਦੋ ਤਰ੍ਹਾਂ ਦੀ ਮਿੱਟੀ ਪਾਉਣੀ ਹੈ। ਇੱਕ ਮਿੱਟੀ ਜਿਹੜੀ ਰੇਤ ਮਿਕਸ ਹੁੰਦੀ ਹੈ, ਜਿਹਨੂੰ ਭੁਰਭੁਰੀ ਮਿੱਟੀ ਕਹਿੰਦੇ ਆ, ਉਹ ਪਾਵਾਂਗੇ। ਇੱਕ ਮਿੱਟੀ ਪਾਵਾਂਗੇ ਜਿਹੜੀ ਥੋੜੀ ਜੀ ਉਪਜਾਊ ਮਿੱਟੀ ਕਹਿ ਲਓ, ਥੋੜੀ ਸਖਤ ਹੁੰਦੀ ਆ, ਉਹ ਪਾਵਾਂਗੇ। ਮਿੱਟੀ ਲਿਆਓ ਜੀ।
ਸੋ ਮਿੱਟੀ ਪਹਿਲਾਂ ਤੋਂ ਸਾਡੇ ਕੋਲ ਇੱਥੇ ਅਸੀਂ ਉਹ ਉਹਨੂੰ ਜੋੜ ਰੱਖਿਆ। ਸੋ ਆਹ ਦੇਖੋ, ਜਿਹੜੀ ਥੱਲੇ ਵਾਲੀ ਮਿੱਟੀ ਹੈ, ਆਹ ਵਾਲੀ, ਇਹ ਥੋੜੀ ਜਿਹੀ ਭੁਰਭਲੇ ਟਾਈਪ ਦੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਭੁਰਭਲੇ ਟਾਈਪ ਦੀ, ਕਹਿ ਦੋ ਵੀ ਜੇ ਤੁਹਾਡੇ ਕੋਲ ਜਿਹੜੀ ਭੁਰਭਲੀ ਮਿੱਟੀ ਨਹੀਂ ਮਿਲਦੀ ਕਿਤੋਂ, ਤਾਂ ਤੁਸੀਂ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਇਹਦੇ ਵਿੱਚ ਰੇਤ ਮਿਕਸ ਕਰ ਸਕਦੇ ਹੋ। ਜਿਹੜੀ ਉਪਜਾਊ ਮਿੱਟੀ ਦੇ ਵਿੱਚ ਤੁਸੀਂ ਰੇਤ ਮਿਕਸ ਕਰ ਸਕਦੇ ਹੋ। ਸੋ ਇਹ ਮਿੱਟੀ ਥੱਲੇ ਪਾਵਾਂਗੇ ਅਸੀਂ, ਜਿਹੜੀ ਭੁਰਭਲੀ ਮਿੱਟੀ ਹੈ ਇਹਨੂੰ ਥੱਲੇ ਪਾ ਦਿਆਂਗੇ ਇੱਥੇ। ਹੁਣ ਇਹਦੇ ਉੱਪਰ ਥੋੜੀ ਜੀ ਜਿਹੜੀ ਸਖਤ ਵਾਲੀ ਮਿੱਟੀ ਉਹ ਪਾਵਾਂਗੇ ਆਪਾਂ। ਸੋ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ, ਇਹ ਜਿਹੜੀ ਇਹਦੇ ਵਿੱਚ ਇੱਥੋਂ ਤੱਕ ਆਪਾਂ ਇਹਨੂੰ ਅੱਧਾ ਗਮਲਾ ਜਿਹੜਾ ਉਹ ਕਰ ਦੇਵਾਂਗੇ ਮਿੱਟੀ ਦਾ। ਇਹਦੇ ਵਿੱਚ ਹਾਲੇ ਆਪਾਂ ਟ੍ਰਾਈਕੋਡਰਮਾ ਵੀ ਮਿਕਸ ਕਰਨਾ ਹੈ। ਜੇ ਤੁਸੀਂ ਬਾਹਰ ਕਰਨਾ ਤਾਂ ਬਾਹਰ ਵੀ ਭੁਰਭਲੀ ਮਿੱਟੀ ਤੇ ਜਿਹੜੀ ਉਪਜਾਊ ਮਿੱਟੀ ਉਹ ਮਿਕਸ ਕਰਕੇ ਉਹਦੇ 'ਚ ਬਾਹਰ ਵੀ ਕਰ ਸਕਦੇ ਹੋ, ਪਰ ਆਪਾਂ ਗਮਲੇ ਦੇ ਵਿੱਚ ਹੀ ਕਰਾਂਗੇ, ਵੀਡੀਓ ਲੰਬੀ ਹੋ ਜਾਂਦੀ ਹੈ। ਤੇ ਇਹ ਹੁਣ ਜਿਹੜੀ ਆਪਣੀ ਮਿੱਟੀ ਹੋ ਗਈ ਦੋ ਤਰ੍ਹਾਂ ਦੀ, ਆਪਾਂ ਇਹਦੇ ਵਿੱਚ ਗਮਲੇ ਦੇ ਵਿੱਚ ਪਾ ਦਿੱਤੀ ਹੈ। ਹੁਣ ਇਹਦੇ ਵਿੱਚ ਇੱਕ ਹੋਰ ਚੀਜ਼ ਪਾਉਣੀ ਹੈ। ਜਦੋਂ ਆਪਾਂ ਚੌਲ ਛਡਾਉਂਦੇ ਆ ਚੱਕੀ ਤੋਂ, ਜਿਹੜੀ ਉਹਦੀ ਫੱਕ ਹੁੰਦੀ ਹੈ, ਫੱਕ, ਆਹ ਦੇਖੋ, ਇਹ ਚੌਲਾਂ ਦੀ ਉੱਪਰ ਵਾਲੀ ਛਿਲਕਾ ਕਹਿ ਲਓ। ਹੁਣ ਇਹਦਾ ਕੀ ਕੰਮ ਕਰਨਾ ਹੈ? ਜਿਹੜਾ ਰੋੜੀ ਨੇ ਕੰਮ ਕਰਨਾ ਹੈ, ਸੇਮ ਉਹੀ ਕੰਮ ਇਹਨੇ ਕਰਨਾ ਹੈ, ਪਰ ਜਿਹੜੀ ਜੜ ਹੈ, ਜੜ ਨੂੰ ਇਹ ਸਾਂਭ ਕੇ ਰੱਖੂਗਾ। ਤੇ ਜਿਹੜੀ ਰੋੜੀ ਪਾਈ ਹੈ ਥੱਲੇ, ਰੋੜੀ ਦਾ ਇਹ ਕੰਮ ਹੋਊਗਾ ਵੀ ਰੋੜੀ ਦਾ ਜਦੋਂ ਪਾਣੀ ਓਵਰ ਵਾਟਰ ਆਪਾਂ ਪਾਵਾਂਗੇ, ਜ਼ਿਆਦਾ ਪਾਣੀ ਪਾਵਾਂਗੇ ਜਾਂ ਬਾਰਿਸ਼ ਵਿੱਚ ਗਮਲਾ ਬਾਹਰ ਪਿਆ ਤਾਂ ਉਹ ਆਪਣੇ ਆਪ ਜਿਹੜਾ ਪਾਣੀ ਨੂੰ ਸੋਖ ਲਊਗਾ। ਥੋੜੀ ਜਿਹੀ ਜੋ ਸੂਰਜ ਦੀ ਸੂਰਜ ਦੀ ਉਹਨੂੰ ਤਾਪਮਾਨ ਮਿਲੂਗਾ ਤੇ ਉਹ ਪਹਿਲਾਂ ਦੀ ਹਾਲਤ 'ਚ ਫੇਰ ਆ ਜਾਊਗਾ। ਜੇ ਫੇਰ ਓਵਰ ਵਾਟਰਿੰਗ ਹੁੰਦੀ ਹੈ, ਉਹਦਾ ਕੀ ਹੈ, ਸੋਖ ਲੈਣਾ ਛੱਡ ਦੇਣਾ, ਸੋਖ ਲੈਣਾ ਛੱਡ ਦੇਣਾ, ਉਹਦਾ ਕੰਮ ਆਟੋਮੈਟਿਕਲ ਕੁਦਰਤੀ ਤੌਰ ਤੇ ਜਿਹੜੀ ਬੂਟੇ ਨੂੰ ਥੱਲੋਂ ਜੜ ਜਿਹੜੀ ਹੈ ਉਹ ਸੁੱਕੀ ਰਹੂਗੀ, ਖੁਸ਼ਕ ਰਹੂਗੀ ਤਾਂ ਬੂਟਾ ਜਾ ਚੱਲੂਗਾ। ਹੁਣ ਆਪਾਂ ਇਹ ਪਾਵਾਂਗੇ ਜਿਹੜੀ ਕਹਿ ਸਕਦੇ ਹਾਂ ਵੀ ਝੋਨੇ ਦਾ ਉੱਪਰ ਵਾਲਾ ਛਿਲਕਾ, ਉਹ ਚੌਲ ਵਿੱਚੋਂ ਕੱਢ ਲਿਆ ਛਿਲਕਾ, ਬਿਲਕੁਲ ਇਹ ਸਾਰੀਆਂ ਫ੍ਰੀ ਵਾਲੀਆਂ ਚੀਜ਼ਾਂ ਹੀ ਹੈ। ਸੋ ਇਹਨੂੰ ਪਾਵਾਂਗੇ ਵਿੱਚ ਆਪਾਂ, ਇਹ ਝੋਨੇ ਦਾ ਛਿਲਕਾ ਪਾ ਰਹੇ ਆਪਾਂ ਵਿੱਚ। ਇੱਕ ਗਮਲੇ ਦੇ ਵਿੱਚ ਤਕਰੀਬਨ ਤੁਸੀਂ ਇੱਕ ਕਿਲੋ ਪਾ ਸਕਦੇ ਹੋ, ਇੱਕ ਕਿਲੋ ਤੋਂ ਜ਼ਿਆਦਾ ਵੀ ਨਹੀਂ ਪਾਉਣਾ ਫਿਰ, ਕਿਉਂਕਿ ਮਿੱਟੀ ਵੀ ਚਾਹੀਦੀ ਹੈ। ਸੋ ਹੁਣ ਇਹਨੂੰ ਕੀ ਕਰਾਂਗੇ, ਇਹਦੇ ਵਿੱਚ ਪਾਵਾਂਗੇ ਆਪਾਂ ਟ੍ਰਾਈਕੋਡਰਮਾ। ਮੈਂ ਤੁਹਾਨੂੰ ਨੇੜਿਓਂ ਨਹੀਂ ਦਿਖਾ ਰਿਹਾ, ਟ੍ਰਾਈਕੋਡਰਮਾ ਜਿਹੜਾ ਮਰਜ਼ੀ ਕੰਪਨੀ ਦਾ ਲੈ ਲਓ ਤੁਸੀਂ। ਤੇ ਆ ਲਓ, ਇਹ ਇੱਕ ਕਿਲੋ ਦਾ ਪੈਕਟ ਇੱਕ ਸੌ ਅੱਸੀ ਤੋਂ ਦੋ ਸੌ ਰੁਪਏ ਤੱਕ ਤੁਹਾਨੂੰ ਮਿਲ ਸਕਦਾ ਹੈ। ਇਹ ਇੱਕ ਆਪਾਂ ਲੱਪ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਇੱਕ ਮੁੱਠੀ ਪਾਵਾਂਗੇ, ਕਿਉਂਕਿ ਇਹ ਵੱਧ ਵੀ ਪੈ ਜੇ ਤਾਂ ਵੀ ਕੋਈ ਚੱਕਰ ਨਹੀਂ। ਹੁਣ ਤੁਹਾਨੂੰ ਇਹਦੇ ਫਾਇਦੇ ਵੀ ਦੱਸਾਂਗੇ। ਸਭ ਤੋਂ ਵੱਡੀ ਗੱਲ ਹੁੰਦੀ ਹੈ, ਕੋਈ ਵੀ ਬੂਟਾ ਹੈ ਸਭ ਤੋਂ ਜ਼ਿਆਦਾ ਫੰਗਸ ਪੈਂਦੀ ਹੈ ਅੰਬ ਨੂੰ ਤੇ ਡਰੈਗਨ ਨੂੰ। ਇਹ ਦੋ ਫਰੂਟ ਇਹੋ ਜਿਹੇ ਨਰਸਰੀ ਦੇ ਵਿੱਚ ਜਿਨ੍ਹਾਂ ਨੂੰ ਜਿਹੜੀ ਫੰਗਸ ਵੱਧ ਪੈਂਦੀ ਹੈ, ਤਾਂ ਬੂਟਾ ਜਿਹੜਾ ਉੱਥੇ ਉਹਦਾ ਵਿਕਾਸ ਰੁਕ ਜਾਂਦਾ। ਸੋ ਆਪਾਂ ਜਿਹੜਾ ਇਹ ਟ੍ਰਾਈਕੋਡਰਮਾ ਲਿਆ, ਇਹ ਟ੍ਰਾਈਕੋਡਰਮਾ ਆਪਾਂ ਤੁਹਾਨੂੰ ਦਾ ਸਾਲਟ ਦਿਖਾ ਦਿੰਦਾ ਮੈਂ। ਟ੍ਰਾਈਕੋਡਰਮਾ ਸੋ ਆਮ ਜ਼ਿਮੀਂਦਾਰ ਜਾਣਦੇ ਆ। ਇੱਕ ਮੁੱਠੀ ਜਿਹੜੀ ਆ ਇਹ ਪਾ ਕੇ ਉਸ ਤੋਂ ਬਾਅਦ ਇਹਨੂੰ ਵਿੱਚ ਮਿਕਸ ਕਰਾਂਗੇ। ਦੋ ਤਰ੍ਹਾਂ ਦੀ ਮਿੱਟੀ ਪੈ ਗਈ, ਭੁਰਭੁਰੀ ਤੇ ਥੋੜੀ ਉਪਜਾਊ ਮਿੱਟੀ ਥੋੜੀ ਸਖਤ ਹੁੰਦੀ ਹੈ, ਤੇ ਵਿੱਚ ਉਹਦੇ ਪੈ ਗਿਆ ਛਿਲਕਾ ਝੋਨੇ ਦਾ ਤੇ ਤੀਜਾ ਟ੍ਰਾਈਕੋਡਰਮਾ, ਇਹ ਮਿਕਸ ਕਰਾਂਗੇ ਆਪਾਂ। ਸੋ ਦੋਸਤੋ, ਇਹ ਤਰੀਕਾ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਕਿਸੇ ਨੇ ਵੀ ਅੱਜ ਤੱਕ ਤੁਹਾਨੂੰ ਨਹੀਂ ਦੱਸਿਆ ਹੋਣਾ। ਜੋ ਵੀ ਨਰਸਰੀਆਂ ਵਾਲੇ, ਜੋ ਵੀ ਉਹ ਆਪਣਾ ਬੂਟਾ ਵੇਚਣ ਤੋਂ ਬਾਅਦ ਉਹਨਾਂ ਨੂੰ ਹੋਰ ਤੁਹਾਨੂੰ ਇਹ ਚੀਜ਼ਾਂ ਦੀ ਜਾਣਕਾਰੀ ਨਹੀਂ ਹੁੰਦੀ ਵੀ ਬੂਟਾ ਲਾਉਣਾ ਕਿਵੇਂ ਹੈ। ਇਹਨੂੰ ਹੁਣ ਖੁਰਾਕ ਜਿਹੜੀ ਪਾਉਣੀ ਹੈ ਤੁਹਾਨੂੰ ਉਹ ਵੀ ਦੱਸਾਂਗਾ ਮੈਂ। ਲਓ ਜੀ, ਇਹਨੇ ਹੁਣ ਆਪਾਂ ਇਹਨੂੰ ਇਸ ਤੋਂ ਬਾਅਦ ਤਿੰਨ ਮਹੀਨੇ ਬਾਅਦ ਰਿਪੀਟ ਕਰਾਂਗੇ ਟ੍ਰਾਈਕੋਡਰਮਾ ਨੂੰ। ਤਿੰਨ ਮਹੀਨੇ ਤੋਂ ਪਹਿਲਾਂ ਇਹਨੂੰ ਰਿਪੀਟ ਨਹੀਂ ਕਰਾਂਗੇ। ਆਹ ਡੱਬੇ 'ਚ ਪਾ ਦੇ। ਇਹਨੂੰ ਹੁਣ ਮਿਕਸ ਕਰਾਂਗੇ ਆਪਾਂ ਵਿੱਚ। ਸੋ ਤੁਹਾਨੂੰ ਦਿਖਾ ਦੂੰਗਾ ਮੈਂ ਕਿੱਦਾਂ ਮਿਕਸ ਹੋਣਾ। ਸੋ ਮਿੱਟੀ ਨੂੰ, ਝੋਨੇ ਦੇ ਛਿਲਕੇ ਨੂੰ ਤੇ ਜਿਹੜੀ ਭੁਰਭੁਰੀ ਮਿੱਟੀ ਹੈ, ਤਿੰਨਾਂ ਨੂੰ ਮਿਕਸ ਕਰਾਂਗੇ। ਦੋਸਤੋ, ਇੱਕ ਗੱਲ ਦਾ ਧਿਆਨ ਰੱਖਿਓ, ਜਿਹੜੀ ਥੱਲੇ ਆਪਾਂ ਰੋੜੀ ਪਾਈ ਸੀ ਨਾ, ਰੋੜੀ ਦਾ ਤੁਹਾਡਾ ਹੱਥ ਨਹੀਂ ਪਹੁੰਚਣਾ ਚਾਹੀਦਾ। ਸੋ ਹੋ ਸਕੇ ਤਾਂ ਬਾਹਰ ਹੀ ਤੁਸੀਂ ਮਿਕਸ ਕਰ ਲਓ ਤਾਂ ਜ਼ਿਆਦਾ ਬੈਟਰ ਹੈ। ਤੁਸੀਂ ਅੱਜ ਤੱਕ ਤੁਹਾਨੂੰ ਕਿਸੇ ਨਰਸਰੀ ਵਾਲੇ ਨੇ ਬੂਟੇ ਤਾਂ ਬਹੁਤ ਦਿਖਾਉਂਦੇ ਆਪਣੇ ਵਿਊ ਕੁੱਟਣ ਦੇ ਵਾਸਤੇ, ਕਈਆਂ ਨੂੰ ਤਾਂ ਲਾਉਣ ਦਾ ਤਰੀਕਾ ਵੀ ਨਹੀਂ ਪਤਾ। ਤੁਹਾਨੂੰ ਕਦੇ ਉਹ ਤਿੰਨ ਮਹੀਨੇ ਬਾਅਦ ਤੁਹਾਨੂੰ ਕਦੇ ਬੂਟਾ ਨਹੀਂ ਦਿਖਾਇਆ, ਪਰ ਮੈਂ ਤੁਹਾਨੂੰ ਬੂਟੇ ਪਹਿਲਾਂ ਵਾਲੇ ਵਿਖਾਉਣੇ ਆ। ਜਿਹੜਾ ਇਹ ਬੂਟਾ ਤੁਸੀਂ ਗਮਲਾ ਦੇਖ ਸਕਦੇ ਹੋ ਜਿਹਦੇ ਵਿੱਚ ਲਾ ਰਿਹਾ ਮੈਂ, ਗੋਲ ਵਾਲਾ ਗਮਲਾ ਲਾ ਰਿਹਾ ਸੀ। ਤੁਹਾਨੂੰ ਮੈਂ ਮਾਰਚ ਦੇ ਵਿੱਚ ਇਹਦੀ ਵੀਡੀਓ ਦਿਖਾਊਂਗਾ। ਤੁਸੀਂ ਪਹਿਲਾਂ ਵੀ ਵੀਡੀਓ ਬਹੁਤ ਆਪਣੇ ਦੇਖਦੇ ਹੋ, ਦੇਵ ਲਾਈਵ ਰੇਡੀਓ ਤੇ, ਫੇਸਬੁੱਕ ਤੇ ਵੀ ਦੇਖਦੇ ਹੋ, ਦੇਵ ਗ੍ਰੀਨਲੈਂਡ ਨਰਸਰੀ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ ਆਪਣਾ ਪੇਜ ਬਣਿਆ ਹੋਇਆ ਦੇਵ ਡਾਟ ਨਰਸਰੀ ਤੇ, ਤੁਸੀਂ ਇਹ ਵੀਡੀਓ ਆਮ ਦੇਖਦੇ ਹੋ। ਸੋ ਆਪਣੇ ਫਰੂਟ ਜਿਹੜੇ ਲੱਗੇ ਹੁੰਦੇ ਆ, ਜਿਵੇਂ ਆ ਚੀਕੂ, ਹੁਣ ਹੁਣ ਵੀ ਚੀਕੂ ਲੱਗੇ ਹੋਏ ਆ। ਸੋ ਉੱਪਰ ਤੱਕ ਜਿਹੜਾ ਵੇਖੋ ਚੀਕੂ ਭਰੇ ਹੋਏ ਆ ਆਪਣੇ। ਸੋ ਪੱਤੇ ਹੈਗੇ ਤਾਂ ਤੁਹਾਨੂੰ ਦਿਖਾਈ ਨਹੀਂ ਦੇ ਰਹੇ ਹੋਣਗੇ। ਆਹ ਦੇਖੋ ਚੀਕੂ ਜਿਹੜੇ ਆਪਣੇ, ਆਹ ਦੇਖੋ ਆਹ ਸਾਈਜ਼ ਬਣ ਚੁੱਕਿਆ ਹੈ ਔਰ ਮਾਰਚ ਦੇ ਵਿੱਚ ਪੂਰੇ ਵੱਡੇ ਹੋ ਜਾਣਗੇ, ਭਰ ਜਾਣਗੇ। ਸੋ ਇਹਦੇ ਵਿੱਚ ਹੁਣ ਆਪਾਂ, ਮੈਂ ਤੁਹਾਨੂੰ ਉਦੋਂ ਇਹਦੀ ਵੀਡੀਓ ਪਾਉਂਗਾ ਇਸੇ ਅੰਬ ਦੀ, ਜਿਹੜਾ ਆਪਾਂ ਅੰਬ ਲਾ ਰਹੇ ਨੂੰ ਫਰੂਟ ਆਉਣਾ। ਸੋ ਇਹ ਹੋ ਗਈ ਜੀ ਮਿੱਟੀ ਤਿਆਰ। ਹੁਣ ਸਭ ਤੋਂ ਵੱਡਾ ਤਰੀਕਾ ਜਿੱਥੇ ਆ ਕੇ ਬੰਦਾ ਫੇਲ ਹੋ ਜਾਂਦਾ ਹੈ, ਲਾਉਣ ਦਾ ਹੀ ਨਹੀਂ ਪਤਾ ਵੀ ਬੂਟਾ ਲਾਉਣਾ ਕਿਵੇਂ। ਬੂਟੇ ਨੂੰ ਪਹਿਲਾਂ ਕੱਟਾਂਗੇ, ਕੱਟ ਕੇ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਬੂਟਾ ਲਾਉਣਾ। ਚੱਕਿਓ। ਲਓ ਜੀ, ਹੁਣ ਤੁਹਾਨੂੰ ਦੱਸਾਂਗੇ ਆਪਾਂ ਸਭ ਤੋਂ ਵੱਡੀ ਗਲਤੀ ਜਿਹੜੀ ਆਪਾਂ ਕਰਦੇ ਹਾਂ ਹਮੇਸ਼ਾ, ਕਿ ਬੂਟਾ ਲਾਉਣ ਵੇਲੇ ਆਪਾਂ ਨੂੰ ਕਿਸੇ ਨੂੰ ਲਿਫਾਫਾ ਪਾੜਨ ਦਾ ਢੰਗ ਨਹੀਂਗਾ ਕਿ ਲਿਫਾਫਾ ਕਿੱਦਾਂ ਲਾਉਣਾ ਹੈ। ਲਿਫਾਫਾ ਲਾਉਣ ਲੱਗੇ ਕੀਤੀ ਗਲਤੀ ਜਿਹੜੀ ਹੈ ਉਹ ਆਪਾਂ ਨੂੰ ਭੁਗਤਣੀ ਪੈਂਦੀ ਹੈ, ਬੂਟੇ ਚੱਲਦੇ ਨਹੀਂਗੇ। ਸੋ ਜਿਹੜਾ ਅੱਜ ਨਾਲੇ ਆਪਾਂ ਬੂਟਾ ਲਾ ਰਹੇ ਹਾਂ, ਇਹ ਟ੍ਰਿਪਲ ਗ੍ਰਾਫਟਿੰਗ ਵਾਲਾ। ਵੇਖੋ, ਇਹਨੂੰ ਇੱਕ ਅਲੱਗ ਤਰ੍ਹਾਂ ਦਾ ਫਲ ਲੱਗਣਾ। ਥੱਲੇ ਦੋ ਸ਼ਾਖਾਵਾਂ ਥੱਲੇ ਨੇ, ਉਹ ਵੀ ਓਰੀਜਨਲ ਨੇ, ਉੱਪਰ ਇੱਕ ਇਹਨੂੰ ਹੋਰ ਗ੍ਰਾਫਟਿੰਗ ਕੀਤਾ ਹੋਇਆ। ਸੋ ਤਿੰਨਾਂ ਦੇ ਮੇਲ ਨੂੰ ਮਿਕਸ ਕਰਕੇ ਜਿਹੜਾ ਇਹ ਇਹਨੂੰ ਫਰੂਟ ਆਉਣਾ ਹੈ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਜੀ ਕਿੱਦਾਂ ਆਪਾਂ ਜਿਹੜਾ ਲਿਫਾਫਾ ਉਤਾਰਾਂਗੇ। ਇਹਨੂੰ ਐ ਲੰਮਾ ਪਾ ਲਵਾਂਗੇ, ਇੱਕ ਬਲੇਡ ਲਵਾਂਗੇ। ਆ ਬਲੇਡ ਦਿਖਾ ਦਿਓ ਮਾੜਾ ਜਿਹਾ। ਆ ਦੇਖੋ, ਥੱਲੋਂ ਬਿਲਕੁਲ ਕੱਟਾਂਗੇ ਇਹਨੂੰ, ਬਿਲਕੁਲ ਲਾਸਟ ਤੋਂ। ਆਪਾਂ ਹਮੇਸ਼ਾ ਉੱਪਰੋਂ ਪਾੜਦੇ ਆ ਉਹਨੂੰ ਤੇ ਬੂਟੇ ਨੂੰ ਬਾਹਰ ਆਪਾਂ ਨੰਗਾ ਕਰ ਲੈਂਦੇ ਆ। ਸੋ ਨੰਗਾ ਨਹੀਂ ਕਰਨਾ, ਐਦਾਂ ਥੱਲੋਂ ਥੱਲੋਂ ਪਾੜਨਾ ਇਹਨੂੰ। ਸੋ ਦੇਖੀ ਚੱਲਿਓ, ਤੁਹਾਡੇ ਅੱਜ ਤੱਕ ਤੁਹਾਨੂੰ ਕਿਸੇ ਨੇ ਜਿਹੜੀ ਹੈ ਟ੍ਰਿਕ, ਇਹ ਤਰੀਕਾ ਨਹੀਂ ਦੱਸਿਆ ਹੋਣਾ ਜਿਹੜਾ ਮੈਂ ਤੁਹਾਨੂੰ ਅੱਜ ਦੱਸਣ ਜਾ ਰਿਹਾ। ਸੋ ਸਾਡੇ ਸਾਰੇ ਹੀ ਤੁਸੀਂ ਗਮਲਿਆਂ ਦੇ ਵਿੱਚ ਬੂਟੇ ਤੁਹਾਨੂੰ ਦਿਖਾਵਾਂਗੇ, ਸਾਰੇ ਸਕਸੈਸ ਨੇ ਸਾਡੇ ਬੂਟੇ। ਉਹਨਾਂ ਦਾ ਕਾਰਨ ਕਾਰਨ ਇਹੀ ਹੈ ਵੀ ਉਹਨਾਂ ਨੂੰ ਪਾਉਣਾ ਕੀ ਹੈ, ਲਾਉਣਾ ਕਿਵੇਂ ਹੈ, ਸਾਰਾ ਤਰੀਕਾ ਜਿਹੜਾ ਤਰੀਕੇ ਨਾਲ ਹੀ ਸਾਰਾ ਜਿਹੜਾ ਸਿਸਟਮ ਚੱਲਦਾ ਹੈ। ਸੋ ਇਸ ਕਰਕੇ ਜਿਹਨੂੰ ਆ ਗਿਆ ਤਰੀਕਾ, ਉਹਦਾ ਇੱਥੇ ਅਮਰੀਕਾ। ਸੋ ਤਰੀਕਾ ਬਹੁਤ ਵੱਡੀ ਚੀਜ਼ ਹੈ, ਤਰੀਕਾ ਆਉਣਾ ਬਹੁਤ ਵੱਡੀ ਗੱਲ ਹੈ। ਸੋ ਤੁਹਾਨੂੰ ਦੱਸ ਰਿਹਾ ਆ, ਹੁਣ ਥੱਲੋਂ ਉਤਾਰ ਦੇਣਾ ਆਪਾਂ ਇਦਾਂ, ਠੀਕ ਹੈ ਜੀ। ਇਹ ਤੋਂ ਬਾਅਦ ਇਹਨੂੰ ਆਪਾਂ ਹੁਣ ਗਮਲੇ ਚ ਲਾਵਾਂਗੇ। ਲਓ ਜੀ, ਆਪਾਂ ਥੱਲੋਂ ਕੱਟ ਲਿਆ, ਤੁਹਾਨੂੰ ਦਿਖਾਤਾ ਪਹਿਲਾਂ। ਆ ਦੇਖੋ, ਹੁਣ ਇਹਨੂੰ ਵਿੱਚ ਰੱਖਾਂਗੇ ਅਸੀਂ। ਇਹ ਆ ਰੱਖਤਾ ਜੀ ਵਿੱਚ। ਆਹ ਦੇਖੋ ਧਿਆਨ, ਹੌਲੀ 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 ਕਰਕੇ। ਆਹ ਦੇਖੋ ਧਿਆਨ ਨਾਲ ਕੀ ਪ੍ਰੋਸੈਸ ਹੈ, ਬੂਟਾ ਕਿਵੇਂ ਲੱਗਦਾ ਹੈ। ਥੱਲੋਂ ਕੱਟਿਆ ਸੀਗਾ, ਇਹਨੂੰ ਉਤਾਰੋ, ਆਹ ਉਤਰ ਗਿਆ, ਐਵੇਂ ਉੱਪਰ ਕੱਢ ਦਾਂਗੇ ਇਹਨੂੰ। ਆਹ ਦੇਖੋ, ਇਹ ਦਿਖਾ ਦੀ ਲਿਫਾਫਾ ਮਾੜਾ ਜਿਹਾ। ਆਹ ਦੇਖੋ, ਆਹ ਚੀਜ਼ ਬਣ ਜਾਣੀ ਆਰ ਪਾਰ। ਥੱਲੋਂ ਕੱਟਦਾ ਸੀਗਾ, ਉੱਪਰੋਂ ਉਹਦੇ ਵਿੱਚੋਂ ਕੱਢਤਾ ਬਾਹਰ ਆਪਾਂ, ਠੀਕ ਹੈ ਜੀ। ਸੋ ਇਹ ਬੂਟਾ ਹੁਣ ਆਪਾਂ ਇੱਥੇ ਬੂਟਾ ਲੱਗ ਚੁੱਕਿਆ ਹੈ, ਠੀਕ ਹੈ ਜੀ। ਲਓ ਜੀ, ਇਸ ਤੋਂ ਬਾਅਦ ਜ਼ਿਮੀਂਦਾਰ ਕੀ ਕਰਦੇ ਆ, ਬੂਟਾ ਤਾਂ ਲੈ ਜਾਣਗੇ ਮਹਿੰਗੇ ਤੋਂ ਮਹਿੰਗਾ ਵੀ, ਪਰ ਜ਼ਿਮੀਂਦਾਰਾਂ ਨੂੰ ਮੈਂ ਦੇਖਿਆ ਵੀ ਬੂਟੇ ਮੰਨ ਲਓ ਲੈ ਲਏ ਉਹਨਾਂ ਨੇ ਦਸ ਹਜ਼ਾਰ ਦੇ, ਕਾਫੀ ਲੈ ਲਏ, ਪੰਦਰਾਂ ਵੀਹ ਬੂਟੇ ਜਿੰਨੇ ਵੀ ਲੈ ਲਏ। ਸੋ ਬੂਟੇ ਲੈਣ ਤੋਂ ਬਾਅਦ ਜਦੋਂ ਗੱਲ ਆਉਂਦੀ ਹੈ ਇਹਨਾਂ ਚੀਜ਼ਾਂ ਦੀ, ਇਹ ਮਿਕਸਚਰ ਹੈ। ਸੋ ਕਹਿੰਦੇ ਵੀ ਆਪਣੇ ਕੋਲ ਰੂੜੀ ਘਰ ਦੀ ਰੂੜੀ ਪਾਵਾਂਗੇ। ਸੋ ਜਿਹਦੇ ਮੁੱਢ ਦੇ ਵਿੱਚ ਰੂੜੀ ਵੀ ਦੋਸਤੋ ਪੈ ਗਈ ਨਾ, ਫੰਗਸ ਸਭ ਤੋਂ ਪਹਿਲਾਂ ਆਉਣੀ ਉਹਨੂੰ। ਤੁਸੀਂ ਭਾਵੇਂ ਟ੍ਰਾਈਕੋਡਰਮਾ ਜੋ ਮਰਜ਼ੀ ਪਾਈ ਜਾਓ ਜੇ, ਕਿਉਂਕਿ ਰੂੜੀ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਹਮੇਸ਼ਾ ਫੰਗਸ ਉਹ ਦਿੰਦੀ ਹੈ ਬੂਟੇ ਨੂੰ। ਸੋ ਇਹਦੇ ਵਿੱਚ ਆਪਾਂ ਪਾਵਾਂਗੇ ਮਿਕਸਚਰ, ਇਹ ਆਪਣੇ ਨਰਸਰੀ ਦੇ ਵਿੱਚ ਸਪੈਸ਼ਲ ਹੁੰਦਾ ਆਪਣੇ ਕੋਲੇ, ਇਹਦੇ ਵਿੱਚ ਸਾਰੇ ਤੱਤ ਪਾਏ ਹੋਏ ਨੇ। ਸੋ ਇਹਨੂੰ ਆਪਾਂ ਇਹਦੇ ਦੁਆਲੇ ਦੁਆਲੇ ਇਹ ਬੂਟੇ ਤੇ ਪਾਵਾਂਗੇ ਤੇ ਉਦੋਂ ਉਸ ਤੋਂ ਬਾਅਦ ਆਪਾਂ ਉਹਦੇ ਮਿੱਟੀ ਪਾਵਾਂਗੇ। ਤੁਹਾਨੂੰ ਉਹ ਵੀ ਦਿਖਾਉਣਾ ਕਿਵੇਂ ਪਾਉਣਾ। ਜ਼ਿਮੀਂਦਾਰ ਕੀ ਕਰਦੇ ਆ, ਬੂਟਾ ਤਾਂ ਲੈ ਜਾਣਗੇ ਮਹਿੰਗੇ ਤੋਂ ਮਹਿੰਗਾ ਵੀ, ਪਰ ਜ਼ਿਮੀਂਦਾਰਾਂ ਨੂੰ ਮੈਂ ਦੇਖਿਆ ਵੀ ਬੂਟੇ ਮੰਨ ਲਓ ਲੈ ਲਏ ਉਹਨਾਂ ਨੇ ਦਸ ਹਜ਼ਾਰ ਦੇ, ਕਾਫੀ ਲੈ ਲਏ, ਪੰਦਰਾਂ ਵੀਹ ਬੂਟੇ ਜਿੰਨੇ ਵੀ ਲੈ ਲਏ।
ਸੋ ਬੂਟੇ ਲੈਣ ਤੋਂ ਬਾਅਦ ਜਦੋਂ ਗੱਲ ਆਉਂਦੀ ਹੈ ਇਹਨਾਂ ਚੀਜ਼ਾਂ ਦੀ, ਇਹ ਮਿਕਸਚਰ ਹੈ। ਸੋ ਕਹਿੰਦੇ ਵੀ ਆਪਣੇ ਕੋਲ ਰੂੜੀ ਘਰ ਦੀ ਰੂੜੀ ਪਾਵਾਂਗੇ। ਸੋ ਜਿਹਦੇ ਮੁੱਢ ਦੇ ਵਿੱਚ ਰੂੜੀ ਵੀ ਦੋਸਤੋ ਪੈ ਗਈ ਨਾ, ਫੰਗਸ ਸਭ ਤੋਂ ਪਹਿਲਾਂ ਆਉਣੀ ਉਹਨੂੰ। ਤੁਸੀਂ ਭਾਵੇਂ ਟ੍ਰਾਈਕੋਡਰਮਾ ਜੋ ਮਰਜ਼ੀ ਪਾਈ ਜਾਓ ਜੇ, ਕਿਉਂਕਿ ਰੂੜੀ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਹਮੇਸ਼ਾ ਫੰਗਸ ਉਹ ਦਿੰਦੀ ਹੈ ਬੂਟੇ ਨੂੰ। ਸੋ ਇਹਦੇ ਵਿੱਚ ਆਪਾਂ ਪਾਵਾਂਗੇ ਮਿਕਸਚਰ। ਇਹ ਆਪਣੇ ਨਰਸਰੀ ਦੇ ਵਿੱਚ ਸਪੈਸ਼ਲ ਹੁੰਦਾ ਆਪਣੇ ਕੋਲੇ, ਇਹਦੇ ਵਿੱਚ ਸਾਰੇ ਤੱਤ ਪਾਏ ਹੋਏ ਨੇ। ਸੋ ਇਹਨੂੰ ਆਪਾਂ ਇਹਦੇ ਦੁਆਲੇ ਦੁਆਲੇ ਇਹ ਬੂਟੇ ਤੇ ਪਾਵਾਂਗੇ ਤੇ ਉਦੋਂ ਉਸ ਤੋਂ ਬਾਅਦ ਆਪਾਂ ਉਹਦੇ ਮਿੱਟੀ ਪਾਵਾਂਗੇ। ਤੁਹਾਨੂੰ ਉਹ ਵੀ ਦਿਖਾਉਣਾ ਕਿਵੇਂ ਪਾਉਣਾ। ਤੋਂ ਵੱਡੀ ਗੱਲ ਵੀ ਗੰਡੋਇਆਂ ਦੀ ਖਾਦ ਦੇ ਵਿੱਚ ਸਾਰੇ ਤੱਤ ਮਿਕਸ ਕੀਤੇ ਹੋਏ ਆ। ਸੋ ਤੁਸੀਂ ਬੂਟਾ ਦੇਖ ਲਓ ਚੰਗੀ ਤਰ੍ਹਾਂ। ਮੈਂ ਤੁਹਾਨੂੰ ਮਾਰਚ ਦੇ ਲਾਸਟ ਦੇ ਵਿੱਚ ਇਹ ਬੂਟਾ ਦਿਖਾਉਣਾ ਹੈ ਔਰ ਇਹਨੂੰ ਪੂਰੇ ਫਲ ਲੱਗੇ ਹੋਣਗੇ ਜਿਵੇਂ ਆ ਚੀਕੂ ਨੂੰ ਲੱਗੇ ਹੋਏ ਆ। ਸੋ ਤੁਹਾਨੂੰ ਦਿਖਾਵਾਂਗਾ ਮੈਂ ਇਹੀ ਬੂਟਾ। ਤੇ ਇਹਦੇ ਹੁਣ ਆਪਾਂ ਭੁਰਭਲੀ ਮਿੱਟੀ ਪਾਉਣੀ ਹੈ ਦੁਆਲੇ ਦੁਆਲੇ, ਭੁਰਭਲੀ ਮਿੱਟੀ ਪਾ ਕੇ ਦੁਆਲੇ ਦੁਆਲੇ ਵਧੀਆ ਕਰ ਦੇਣਾ ਇਹਨੂੰ। ਤੇ ਜਦੋਂ ਬੂਟਾ ਮਰਦਾ ਨਾ ਜੀ, ਪਾਣੀ ਜ਼ਿਆਦਾ ਦੇਣ ਨਾਲ ਮਰਦਾ ਹਮੇਸ਼ਾ ਹੀ। ਸੋ ਥੱਲੇ ਆਪਾਂ ਜੋ ਕੁਝ ਪਾਇਆ ਤੁਸੀਂ ਦੇਖ ਲਿਆ। ਸੋ ਵੀਡੀਓ ਬੜੀ ਅਹਿਮ ਹੈ, ਇਹੋ ਜਿਹੀ ਵੀਡੀਓ ਅੱਜ ਤੱਕ ਕਿਸੇ ਨੇ ਵੀ ਅਪਲੋਡ ਨਹੀਂ ਕਰੀ। ਮੈਂ ਨਹੀਂ ਦੇਖਿਆ ਵੀ ਇਦਾਂ ਦਾ ਦੱਸਿਆ ਹੋਵੇ ਕਿਸੇ ਨੇ ਵੀ ਬੂਟਾ ਕਿਵੇਂ ਲਾਉਣਾ। ਸੋ ਬੂਟਾ ਜਿਹੜੀ ਵੀਡੀਓ ਭਾਵੇਂ ਲੰਬੀ ਹੋ ਚੁੱਕੀ ਹੈ, ਪਰ ਬੂਟੇ ਲਾਉਣ ਦਾ ਪੂਰਾ ਤੁਹਾਨੂੰ ਢੰਗ ਜਿਹੜਾ ਉਹ ਦੱਸਤਾ ਹੈ। ਇਹ ਹੁਣ ਬੂਟਾ ਲਾ ਕੇ ਤਿਆਰ ਹੋ ਚੁੱਕਿਆ ਹੈ ਤੇ ਇਸ ਤੋਂ ਬਾਅਦ ਇਹਨੂੰ ਕੀ ਕੀ ਪਾਉਣਾ ਹੈ, ਇਹਨੂੰ ਹੁਣ ਪੂਰਾ ਭਰਪੂਰ ਪਾਣੀ ਦੇਣਾ ਹੈ। ਅਸੀਂ ਇਹਨੂੰ ਪਾਣੀ ਅੱਜ ਨਹੀਂ ਦਿਆਂਗੇ, ਸਿਰਫ ਅਸੀਂ ਵੀਡੀਓ ਬਣਾਉਣ ਕਰਕੇ ਜਿਹੜਾ ਇਹ ਬੂਟਾ ਅੱਜ ਤੁਹਾਨੂੰ ਲਾ ਕੇ ਦਿਖਾਇਆ, ਕਿਉਂਕਿ ਮੌਸਮ ਹਾਲੇ ਜਨਵਰੀ ਦੇ ਵਿੱਚ ਤਾਂ ਧੁੱਪਾਂ ਨਹੀਂ ਨਿਕਲ ਰਹੀਆਂ, ਪਹਿਲਾਂ ਹੀ ਗਿੱਲ ਪਈ ਹੈ। ਸੋ ਜ਼ਿਆਦਾ ਪਾਣੀ ਅਸੀਂ ਨਹੀਂ ਇਹਨੂੰ ਦੇ ਸਕਦੇ। ਸੋ ਤੁਹਾਨੂੰ ਪ੍ਰੋਸੈਸ ਸਾਰਾ ਦੱਸਤਾ ਹੈ ਵੀ ਕਿੱਦਾਂ ਬੂਟਾ ਲਾਉਣਾ ਹੈ। ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ। ਕੁਝ ਤੁਸੀਂ ਪੁੱਛਣਾ ਚਾਹੁੰਦੇ ਹੋ ਕਮੈਂਟ ਰਾਹੀਂ ਸਾਨੂੰ ਪੁੱਛ ਸਕਦੇ ਹੋ, ਕਮੈਂਟ ਕਰਕੇ ਅਸੀਂ ਪੂਰਾ ਜਵਾਬ ਦੇਵਾਂਗੇ ਤੁਹਾਨੂੰ ਹਰੇਕ ਚੀਜ਼ ਦਾ। ਸੋ ਇੱਕ ਕੰਮ ਹੋਰ ਕਰਨਾ ਹੈ, ਇਹਨੂੰ ਸਾਈਡਾਂ ਤੋਂ ਦਬਾ ਦੇਣਾ ਹੈ, ਇਹਨੂੰ ਪੋਲਾ ਨਹੀਂ ਰਹਿਣ ਦੇਣਾ। ਸੋ ਪੂਰਾ ਟਾਈਟ ਕਰ ਦਿਆਂਗੇ ਤੇ ਉਸ ਤੋਂ ਬਾਅਦ ਫਿਰ ਜਦੋਂ ਪਾਣੀ ਲਾ ਕੇ ਉਸ ਤੋਂ ਬਾਅਦ ਉੱਪਰੋਂ ਕੀ ਪਾਉਣਾ ਹੈ ਉਹ ਵੀ ਤੁਹਾਨੂੰ ਅਸੀਂ ਪ੍ਰੋਪਰ ਜਾਣਕਾਰੀ ਸਾਡੇ ਚੈਨਲ ਰਾਹੀਂ, ਤੁਸੀਂ ਜੇ ਚੈਨਲ ਤੇ ਨਵੇਂ ਹੋ ਤਾਂ ਉਹਨੂੰ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਲਓ, ਨੋਟੀਫਿਕੇਸ਼ਨ ਔਨ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਜਿਹੜੀ ਹਰੇਕ ਵੀਡੀਓ ਹੈ ਉਹ ਮਿਲਦੀ ਰਹੇ ਤੇ ਤੁਹਾਨੂੰ ਜਿਹੜੇ ਬੂਟਿਆਂ ਦੀ ਹੈ ਉਹ ਪ੍ਰੋਪਰ ਜਾਣਕਾਰੀ ਮਿਲਦੀ ਰਹੇ। ਸੋ ਜਿਹੜੇ ਵੀਰਾਂ ਦੇ ਕੋਲ ਜਗ੍ਹਾ ਨਹੀਂ, ਗਮਲਿਆਂ 'ਚ ਲਾਉਣਾ ਚਾਹੁੰਦੇ ਆ, ਛੱਤ ਉੱਪਰ ਲਾਉਣਾ ਚਾਹੁੰਦੇ ਆ, ਤਾਂ ਉਹ ਇਹ ਜਿਹੜੀ ਤਕਨੀਕ ਹੈ ਜ਼ਰੂਰ ਅਪਣਾਉਣ। ਤੇ ਹੁਣ ਤੁਹਾਨੂੰ ਅਸੀਂ ਕੁਝ ਜਿਹੜੇ ਪੌਦੇ ਉਹ ਵੀ ਦਿਖਾਉਣੇ ਆ ਜਿਹੜੇ ਸਾਡੇ ਗਮਲਿਆਂ ਦੇ ਵਿੱਚ ਸਕਸੈਸ ਹੋ ਚੁੱਕੇ ਆ। ਸੋ ਉਹ ਵੀ ਤੁਹਾਨੂੰ ਅਸੀਂ ਪ੍ਰੋਪਰ ਦਿਖਾਉਣਾ ਚਾਹਾਂਗੇ। ਬੂਟਾ ਦਾ ਲੱਗ ਕੇ ਜਿਹੜਾ ਇਹ ਹੁਣ ਤਿਆਰ ਹੋ ਗਿਆ। ਸੋ ਇਸ ਤੋਂ ਬਾਅਦ ਤੁਹਾਨੂੰ ਅਸੀਂ ਬੂਟੇ ਤੇ ਬੂਟਿਆਂ ਦਾ ਨਾਮ ਤੁਹਾਨੂੰ ਸਾਰਾ, ਜਿਨ੍ਹਾਂ ਨੂੰ ਪੁਰਾਣੇ ਲੱਗੇ ਪਿਆ, ਫਰੂਟ ਆਇਆ ਹੋਇਆ, ਉਹ ਦਿਖਾਉਂਦੇ ਆ ਤੁਹਾਨੂੰ। ਆਓ ਤੁਹਾਨੂੰ ਦਿਖਾਉਂਦੇ ਆ ਜੀ।
ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਆਪਣੀ ਨਰਸਰੀ ਦੇ ਵਿੱਚ ਬੂਟੇ ਜਿਹੜੇ ਗਮਲਿਆਂ ਦੇ ਵਿੱਚ ਲੱਗੇ ਹੋਏ ਨੇ ਤੇ ਫਰੂਟ ਤੁਸੀਂ ਦੇਖ ਲਓ ਕਿੰਨਾ ਚੱਕਿਆ ਹੋਇਆ। ਇਹਦਾ ਕਾਰਨ ਕੀ ਹੈ? ਸਿਰਫ ਖੁਰਾਕ ਤੇ ਤਕਨੀਕ, ਕਿੱਦਾਂ ਲਾਉਣੇ ਆ ਬੂਟੇ। ਸੋ ਇਸ ਕਰਕੇ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਸੋ ਆ ਦੇਖੋ ਚੀਕੂ ਕਿੱਦਾਂ ਲੱਗੇ ਪਏ ਆ। ਸੋ ਕਿਉਂਕਿ ਗਮਲੇ ਨੂੰ ਥੱਲੋਂ ਕਦੇ ਖੁਰਾਕ ਨਹੀਂ ਮਿਲਣੀ ਹੁੰਦੀ, ਇਹ ਸਾਰਾ ਕਸਟਮਰ ਦਾ ਲੱਗਿਆ ਹੋਇਆ ਹੈ ਔਰ ਅਸੀਂ ਇਹ ਬੂਟੇ ਲੱਗਣ ਤੋਂ ਬਾਅਦ ਕੁਝ ਸਮਾਂ ਨਰਸਰੀ 'ਚ ਰੱਖਦੇ ਹਾਂ। ਸੋ ਪਹਿਲੀ ਦੁਨੀਆ ਦੀ ਨਰਸਰੀ ਜਿੱਥੇ ਲੋਕ ਬੂਟੇ ਲਵਾ ਕੇ ਰੱਖ ਕੇ ਜਾਂਦੇ ਆ। ਸੋ ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ ਤੇ ਅੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਦੇਖੋ ਹੁਣ ਸਾਰਾ ਗਮਲਿਆਂ ਦੇ ਵਿੱਚ ਚੀਕੂ ਲੱਗਿਆ ਹੋਇਆ ਔਰ ਪਲਾਂਟ ਤੁਸੀਂ ਦੇਖ ਲਓ ਵੀ ਪਲਾਂਟ ਦੇ ਨਾਲ ਕਿੰਨੇ ਕਿੰਨੇ ਉਹ ਚੀਕੂ ਲੱਗ ਚੁੱਕੇ ਆ ਔਰ ਇੱਕ ਪੰਦਰਾਂ ਇੰਚੀ ਗਮਲੇ ਦੇ ਵਿੱਚ ਲੱਗੇ ਹੋਏ ਆ। ਸੋ ਜ਼ਿਆਦਾ ਵੱਡੇ ਗਮਲੇ ਦੇ ਵਿੱਚ ਵੀ ਪਲਾਂਟ ਜਿਹੜਾ ਸਕਸੈਸ ਨਹੀਂ ਹੁੰਦਾ, ਪਲਾਂਟ ਦੀ ਉਮਰ ਦੇ ਅਕੋਰਡਿੰਗ ਹੀ ਜਿਹੜਾ ਬੂਟੇ ਨੂੰ ਉਹਦੇ ਸਾਈਜ਼ ਦੇ ਲਾਇਆ ਜਾਂਦਾ। ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।